ਓਏ ਦਬੁਰਜੀ ਵਾਲਾ ਇੱਥੇ ਰੱਖ ਆ। ਵੀਰੇ ਵਾਲੇ ਕਹਿੰਦੇ ਲਵਲੀ ਨਾਲ ਟੱਕਰ।
ਇਹ ਫੇਰੇ ਵਾਲਾ ਲਵਲੀ ਤੇ ਦਬੁਰਜੀ ਵਾਲਾ ਆ ਆ ਨਹੀਂ ਰੀਸ।
ਗੜਭਾਨੇ ਦੇ ਮੇਲੇ ਦਾ ਆ ਬੈਸਟ ਰੇਡਰ ਹੈ ਜਿਹੜਾ ਰੇਡ ਪਾ ਰਿਹਾ ਹੈ। ਯਾਰੀ ਨਾਲ ਯਾਰੀ ਹੈ, ਪਰ ਇਸ ਵੇਲੇ ਕਹਿੰਦੇ ਰੇਡ ਪਾਉਣ ਲਈ ਆਹ ਖਿੱਚ ਦੀ ਤਿਆਰੀ ਮੁੰਡੇ ਨੇ। ਦੇਖਦੇ ਆ ਸਾਹਮਣੇ ਕੌਣ
ਜੀ ਵਾਲਾ ਸਿਰੇ ਦੇ ਮੈਚ ਆ। ਟੋਨੇ ਪਹਿਲਵਾਨ ਦਾ ਧੰਨਵਾਦ ਕਰਦੇ ਆ। ਪਹਿਲਵਾਨ ਸਰਦਾਰ ਸੱਜਣ ਸਿੰਘ ਦਾ ਨਾਮ ਕਬੱਡੀ ਦੀ ਦੁਨੀਆ ਵਿੱਚ ਬਹੁਤ ਵੱਡਾ ਤੇ ਧੰਨ ਧੰਨ ਬਾਬਾ ਸੁਰਜਨ ਸਾਹਿਬ ਜੀਆਂ ਦਾ ਮੇਲਾ। ਲੈ ਵੀ ਛਿੰਦਿਆ, ਕਹਿ ਮੁੰਡਿਆਂ ਨੂੰ ਪੈਦਾ ਕਰਵਾ ਕੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਆਹ ਸਾਹਮਣੇ ਅੱਜ ਦੇ ਵੱਡੇ ਮੇਲੇ ਦੀ ਪਹਿਲੀ ਰੇਡ ਕਹਿੰਦੇ ਚੱਕ ਸਿਕੰਦਰ ਦਾ ਗੁਲਜ਼ਾਰੀ ਪਾ ਰਿਹਾ ਹੈ, ਪਰ ਟੱਕਰ ਇਸ ਵੇਲੇ ਕਹਿੰਦੇ ਓਏ ਦਰਾਜ ਕੇ ਭਲਵਾਨ ਕੇ ਵਾਲੇ ਆਹ ਕੁੱਕੂ ਦੇ।
ਤਾੜੀਆਂ ਮਾਰ ਦੋ ਦਬੁਰਜੀ ਵਾਲੇ ਦੀਪ ਲਈ ਮੇਰੇ ਮਿੱਤਰੋ। ਆਓ ਦੁਨੀਆ ਦਾ ਮੰਨਿਆ ਪਰਮੰਨਿਆ ਕਬੱਡੀ ਦਾ ਖੇਡ ਸਟਾਰ। ਇੱਕ ਬੰਨੇ ਸ਼ਿਕਾਰਾਂ ਵਾਲਾ ਕੀਪਾ ਤਿਆਰ ਹੈ। ਆਓ ਜੱਗਾ ਅਲਗੋਂ ਕੋਠੀ ਦੀ ਧਰਤੀ ਦਾ ਮੁੰਡਾ ਕੈਨੇਡਾ ਤੋਂ ਖੇਡ ਕੇ ਵਾਪਸ ਆਇਆ ਮੇਰੇ ਮਿੱਤਰੋ। ਗੱਲਾਂ
ਆਹ ਸ਼ਿਕਾਰਾਂ ਵਾਲਾ ਇੱਕ ਦੀਪ ਹੈ ਦਬੁਰਜੀ ਵਾਲਾ, ਉਹ ਦੁਨੀਆ ਐਕਸ਼ਨ ਵਾਲਾ ਕਹਿੰਦੀ ਹੈ, ਪਰ ਆ ਕਹਿੰਦੇ ਸ਼ਿਕਾਰ ਮਾਸ਼ਕੇ ਵਾਲਾ ਇਸ ਵੇਲੇ ਕਹਿੰਦੇ ਦੀਪ ਕਬੱਡੀ ਪਾ ਰਿਹਾ ਹੈ। ਨਿਸ਼ਾਨ ਸਰਪੰਚ ਜਗਜੀਤ ਸਿੰਘ ਜੀ ਬਹੁਤ ਵੱਡਾ ਮਾਣ ਕਰਦੇ ਆ, ਮੈਂ ਧੰਨਵਾਦ ਕਰਦਾ, ਪਰ ਸ਼ਿਕਾਰ ਮਾਸ਼ੀਆਂ ਵਾਲਾ ਕਹਿੰਦੇ
ਭਾਣੇ ਦੇ ਵਿੱਚੋਂ ਹੋਰ ਜਿੱਤਿਆ ਨੌਜਵਾਨ ਗੱਭਰੂ ਨੇ। ਇਹ ਸੈਦੋ ਵਾਲੀਆ ਜੱਗੂ ਆ ਮੇਰੇ ਮਿੱਤਰੋ। ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹਰਿੰਦਰ ਦਿਆਲ ਜੀ, ਲਾਲੀ ਜਰਮਨੀ ਤੇ ਗੁਰਬਰ ਗੁਰਬਰ ਗੁਰਭਗਵੰਤ ਸੰਧਾ ਬੰਨਿਆ ਮੇਰੇ ਮਿੱਤਰੋ। ਆਓ ਸਾਹਮਣੇ ਬਾਕੀਪੁਰ ਪਿੰਡ ਹੈ, ਇੱਕ ਬੰਨੇ ਪ੍ਰੀਤ ਹੈ, ਨਾਲ ਕਹਿੰਦੇ ਸੇਬੂ ਹੈ, ਨਾਲ ਕਹਿੰਦੇ ਸੁਲੇਮਾਨ ਆ ਮੇਰੇ ਮਿੱਤਰੋ। ਇਹ ਵੀ ਛਿੰਦਿਆ ਕਰ ਗੱਲ ਪੈਂਦੀ ਰੇਡ।
ਵਾਹ, ਸਾਹਮਣੇ ਕਹਿੰਦੇ ਬਾਕੀਪੁਰੀਆ ਆਹ ਗੁਰਦਾਸ ਕਹਿੰਦੇ ਰੇਡ ਪਾ ਰਿਹਾ ਤੇ ਟੱਕਰ ਕਹਿੰਦੇ ਭਾਈ ਲਖਿੰਦਰ ਬੋਇਆ ਪੱਤੀ ਵਾਲਾ, ਉਹ ਭਰਾ ਨੇ ਸਾਡੇ ਜਿਨ੍ਹਾਂ ਦਾ ਪਿਆਰ ਕਹਿੰਦੇ ਸਾਡੇ ਅਮਰਤ ਪੰਨੂ ਓਏ ਗੁਰੂ ਵਾਲੇ ਦੇ ਨਾਲ ਹੈ ਕਿ ਸਾਡੇ ਬਾਰੇ ਪੁੱਛਣਾ ਤਾਂ ਸਮਿਆਂ ਨੂੰ ਪੁੱਛੂ, ਨਵਿਆਂ ਨੂੰ ਸਾਡੇ ਬਾਰੇ।
ਸਾਹਮਣੇ ਨੌਜਵਾਨ ਗੱਭਰੂ ਆਏ ਕਹਿੰਦੇ ਮੀਰਾ ਕੋਟੀਆ ਦਲਸ਼ੇਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਪ੍ਰੀਤ ਤਗੜਾ ਹੋ ਜਾ ਨੌਜਵਾਨ, ਆਓ ਜਾ ਕਹਿੰਦੇ ਗੱਭਰੂ। ਇਧਰ ਪੰਜਾਬ ਪੁਲਿਸ ਵਾਲਾ ਸੇਬੂ ਬਠਮਾ ਦੀ ਧਰਤੀ ਦਾ, ਨਾਲ ਕਹਿੰਦੇ ਨੌਜਵਾਨ ਗੱਭਰੂ। ਆਓ ਟੱਕਰ ਸਿਰੇ ਦੀ, ਇੱਕ ਬੰਨੇ ਸੇਬੂ ਤੇ ਦੂਸਰੇ ਬੰਨੇ ਦਲਸ਼ੇਰ। ਆਹ ਮੀਰਾ ਕੋਟੀਆ ਟੱਕਰ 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 ਸਿਰੇ ਦੀ ਹੈ, ਲੱਗਦਾ ਜ਼ੋਰ ਹਾਂ ਤੇ ਨੰਬਰ ਰੰਗਾ ਆ ਗਿਆ ਤੇ ਕਰ ਗੱਲ ਸੁਣਿਆ।
ਲਓ ਸਾਹਮਣੇ ਕਹਿੰਦੇ ਜੈਮਲ ਸਿੰਘੇ ਵਾਲਾ ਰੇਡ ਪਾਉਣ ਲਈ ਬਾਹਰ ਚੁੱਕਾ ਹੈ। ਮੈਂ ਦੇਖਦਾ ਕਿ ਕੰਨੀ ਦੇ ਕਹਿੰਦੇ ਕੁਲਦੀਪ ਹੈ ਸ਼ਿਕਾਰ ਮਾਸ਼ੀਆਂ ਵਾਲਾ ਤੇ ਨਾਲ ਕਹਿੰਦੇ ਦੁੱਲਾ ਗਲਾਲੀਪੁਰੀਆ, ਆਓ ਗਵਾਂਢ ਪਿੰਡ ਵਾਲਾ, ਪਰ ਸ਼ਿਕਾਰਾਂ ਵਾਲੇ ਨਾਲ ਟੱਕਰ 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 ਟੱਕਰ। ਵਾਹ ਓ ਗੱਭਰੂਆ, ਸ਼ਿਕਾਰਾਂ ਵਾਲਾ ਬੱਲੇ ਬੱਲੇ ਕਰਾਉਂਦਾ।
ਭੀਮ ਆ ਗਿਆ ਸੁਰ ਸਿੰਘ ਦੀ ਧਰਤੀ ਦਾ, ਬਘੇਲੇ ਦਾ ਚੰਡਿਆ ਬਾਲਕਾ ਚੇਲਾ ਮੇਰੇ ਮਿੱਤਰੋ। ਗੱਲ ਇੰਗਲੈਂਡ ਦੀ, ਗੱਲ ਕੈਨੇਡਾ ਦੀ। ਆਓ ਦੇਖਾਂਗੇ ਕਿ ਕਹਿੰਦੇ ਇੰਗਲੈਂਡ ਦੇ ਮੈਦਾਨਾਂ ਵਿੱਚ ਤਗੜਾ ਖੇਡਿਆ, ਪ੍ਰੀਤ ਵੀ ਤਗੜਾ ਖੇਡਿਆ। ਓਏ ਅੱਗ ਨਿਕਲਣੀ ਆ ਬਾਬਾ ਜੀ, ਇਹਨੇ ਸ਼ੁਰੂਆਤ ਹੋਈ ਆ। ਬਿੱਲੇ ਗੱਲ ਦੀਨੇ ਵਾਲੀ ਨੇ ਲੱਖ ਲੱਖ ਦੇ ਕੇ ਮਾਣ ਕੀਤਾ। ਆਹ ਸਾਹਮਣੇ ਹਰਮਨ ਮੇਲਾ ਹੁੰਦਾ ਜਾਂ ਛੱਡ ਕੋਣੀ ਸ਼ਿਕਾਰਾਂ ਵਾਲੇ ਦੀ। ਆਹ ਗਲਾਲੀਪੁਰੀਆ ਦੁੱਲਾ ਮੇਰੇ ਮਿੱਤਰ ਇਸੇ ਇਲਾਕੇ ਦਾ। ਆਹ ਸਾਹਮਣੇ ਅਲਗੋਂ ਕੋਠੀ ਵਾਲਾ ਜੱਗਾ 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 ਇਹ ਕਰਾਉਂਦਾ ਬੱਲੇ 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 ਤੇ ਨੰਬਰ ਗੁਲਜ਼ਾਰ।
ਸਾਹਮਣੇ ਇਸ ਵੇਲੇ ਕਹਿੰਦੇ ਸੁੱਖੇ ਦਾ ਵੀਰ ਆਹ ਚੱਕ ਸਿਕੰਦਰ ਦਾ ਕਹਿੰਦੇ ਗੁਲਜ਼ਾਰੀ ਕਬੱਡੀ ਪਾ ਰਿਹਾ। ਆਹ ਮੁੰਡਾ ਕਹਿੰਦੇ ਯੂਰਪ ਦੇ ਖੇਡ ਸੀਜ਼ਨ ਦਾ ਔਰ ਉੱਤਮ ਧਾਵੀ ਨੇ ਔਰ ਬੈਸਟ ਰੇਡਰ ਨੇ, ਪਰ ਸਾਹਮਣੇ ਕਹਿੰਦੇ ਟੱਕਰ ਉਹ ਨਵੇਂ ਜਿਹੇ ਮੁੰਡੇ ਨਾਲ ਹੈ। ਪ੍ਰੀਤ ਦਾ ਦਸੀ ਨਾਮ ਚੱਕ ਸਿਕੰਦਰ ਨੇ ਗੁਲਜ਼ਾਰੀ ਨੇ ਜੋੜ ਦਿੱਤਾ ਹੈ। ਬਾਬਾ ਗੁਰਮੇਲ ਸਿੰਘ ਜੀ ਢੋਟੀ ਜਿਨ੍ਹਾਂ ਦੇ ਰਾਹ ਹੇਠ ਅੱਜ ਦਿਨ ਦਾ ਵੱਡਾ ਮੇਲਾ ਖੇਡਿਆ ਜਾ ਰਿਹਾ ਹੈ। ਬਾਬਾ ਰਾਣਾ ਜੀ ਅਸੀਂ ਸਤਿਕਾਰ ਕਰਾਂਗੇ। ਓਏ ਦਬੁਰਜੀ ਵਾਲਾ, ਓਏ ਦਬੁਰਜੀ ਵਾਲਾ ਇੱਥੇ ਰੱਖ। ਆ ਮੇਰੇ ਵਾਲੇ ਕਹਿੰਦੇ ਲਵਲੀ ਨਾਲ ਟੱਕਰ।
ਇਹ ਫੇਰੇ ਵਾਲਾ ਲਵਲੀ ਤੇ ਦਬੁਰਜੀ ਵਾਲਾ ਆ ਆ ਨਹੀਂ ਰੀਸਾ ਬਾਬਾ ਜੀ ਤੰਦੂਰ ਚਾ ਭਰਾ Sarabjot U S A, Money U S A ਤੇ ਸਾਡਾ ਪ੍ਰਿੰਸ ਯੂ ਐਸ ਏ, ਜਿਨ੍ਹਾਂ ਵੱਲੋਂ ਕਹਿੰਦੇ ਇੱਕ ਟੀਮ ਦੀ ਰਾਸ਼ੀ ਦਿੱਤੀ ਜਾਣੀ ਹੈ। ਆ ਸ਼ਿਕਾਰਾਂ ਵਾਲਾ ਮੇਰੇ ਮਿੱਤਰੋ, ਆ ਆ ਬੱਲੇ ਮੁੰਡਿਆ ਤੇਰੇ ਸਵਾਦ ਕਬੱਡੀ ਦਾ। ਸੈਦੋ ਵਾਲੀਆ ਫੇਰ
ਰਾਮ ਸੱਤ ਵਾਲੀਆ ਕਹਿੰਦੇ ਜੱਗੂ ਰੇਡ ਪਾ ਰਿਹਾ ਹੈ। ਇਹ ਕਹਿੰਦੇ ਗੱਗੜ ਭਾਨੇ ਦੇ ਮੇਲੇ ਦਾ ਆਹ ਬੈਸਟ ਰੇਡਰ ਹੈ ਜਿਹੜਾ ਰੇਡ ਪਾ ਰਿਹਾ ਹੈ। ਤੇ ਪਰ ਸਾਹਮਣੇ ਕਹਿੰਦੇ ਗੁਰਪ੍ਰੀਤ ਸਿੰਘ ਜੀ ਵਾਲਾ ਹੈ, ਤੇਜਾ ਸਿੰਘ ਦੇ ਗੋਪੀ ਨਾਲ ਪਿਆਰ ਹੈ, ਚੱਕ ਸਿਕੰਦਰ ਦੇ ਗੁਲਜ਼ਾਰੀ ਨਾਲ ਯਾਰੀ ਹੈ। ਪਰ ਇਸ ਵੇਲੇ ਕਹਿੰਦੇ ਰੇਡ ਪਾਉਣ ਲਈ ਆਹ ਖਿੱਚ ਦੀ ਤਿਆਰੀ ਮੁੰਡੇ ਨੇ। ਦੇਖਦੇ ਆ ਸਾਹਮਣੇ ਕੌਣ, ਬੱਲੇ ਬੱਲੇ ਲਾਲਾ ਲਾਲਾ ਆ ਕਹਿੰਦੇ ਜੰਡਗੇ ਦਾ ਯਾਰ ਹੈ। ਪਰ ਸਾਹਮਣੇ ਇਸ ਵੇਲੇ ਭਾਈ ਲੱਧੂ ਦਾ ਪ੍ਰੀਤ ਨਹੀਂ ਟੱਕ ਸਕਿਆ ਤੇ ਨੰਬਰ ਰੇਡਰ ਨੇ ਜੋੜ ਦਿੱਤਾ ਹੈ, ਨੰਬਰ ਧਾਵੀ ਨੇ ਜੋੜ ਦਿੱਤਾ ਹੈ। ਬਲਰਾਜ ਸਿੰਘ ਜੀ ਪੈਟ ਸ਼ਾਪ ਵਾਲੇ ਇਸ ਤਰ੍ਹਾਂ ਬਹੁਤ ਵੱਡਾ ਮਾਣ।
ਇਧਰ ਆ ਸਤਪਾਲ ਕੱਕੜ ਸਾਹਮਣੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਖੇਡ ਮੈਦਾਨ ਦੇ ਵਿੱਚ। ਉਧਰ ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਤੇਜਾ ਸਿੰਘ ਵਾਲੇ ਦੀ ਟੀਮ ਦੇ ਦਰਮਿਆਨ। ਆਓ ਚੱਕ ਬਾਬਾ ਜੀ ਕਹਿੰਦੇ ਆਪਾਂ ਜੱਫਿਆਂ ਦਾ ਮਾਣ ਕਰਦਾ। ਜੱਗੇ ਦਿਆਲ ਨੂੰ ਮਾਣ ਹੈ ਸ਼ਿਕਾਰਾਂ ਵਾਲੇ ਦੀਪ ਦੀ ਕੁਲਦੀਪ ਦੀ ਖੇਡ ਦੇ ਉੱਪਰ। ਉਧਰ ਪੰਮੇ ਢੇਸੀ ਹੋਰੀ ਮਾਣ ਕਰ ਕਰਦੇ ਆ। ਅਜਿੰਦਰਪਾਲ ਖਰਲਾ ਸਾਹਿਬ ਦਾ ਧੰਨਵਾਦ, ਬਿੱਲੇ ਡੱਲੇ ਹੋਰਾਂ ਦਾ। ਆਓ ਸਾਹਮਣੇ ਕਹਿੰਦੇ ਗੱਭਰੂ ਗੱਭਰੂ ਗੱਭਰੂ, ਇਹ ਆ ਨੌਜਵਾਨ ਦਲਸ਼ੇਰ ਮੀਰਾ ਕੋਟੀਆ। ਲੈ ਵੀ ਤੇਈ ਅਕਤੂਬਰ ਨੂੰ ਕਹਿੰਦੇ ਸੰਤੋ ਨੰਗਲ ਦੇ ਮੇਲੇ ਦੇ ਉੱਪਰ ਦਿੱਤੇ ਜਾਣੇ ਆ ਔਰ ਵੱਡੀਆਂ ਗੱਲਾਂ ਹੋਣਗੀਆਂ। ਆ ਜਸਵਿੰਦਰ ਕਲਸੀ ਦਾ ਚੰਡਿਆ ਬਾਲਕਾ ਚੇਲਾ ਬਾਬਾ ਜੀ ਆ ਰਹੇ ਤਾਂ
ਨਾਲ ਦੇ ਟਰੰਗੇ ਬਾਬਾ ਮੈਂ ਸ਼ਹਿਰ ਦੇ ਵਿੱਚ ਗੱਲਾਂ ਟਿਕਾਣੇ ਲਾਉਣ ਵਾਲਾ। ਇਸ ਵੇਲੇ ਕਹਿੰਦੇ ਨੌਜਵਾਨ ਕਬੱਡੀ ਪਾ ਰਿਹਾ ਹੈ। ਇਹ ਭੀਮ ਹੈ ਕਹਿੰਦੇ ਸੁਰ ਸਿੰਘ ਦਾ ਜਿਹੜਾ ਰੇਡ ਪਾ ਰਿਹਾ ਹੈ। ਉਧਰ ਨਿਸ਼ਾਨ ਕਹਾੜਕੇ ਵਾਲਾ ਵੱਡਾ ਭਰਾ ਨੇ ਸਾਡਾ, ਉਹ ਜਿਮ ਵਾਲਾ ਵੀਰ ਨੇ ਤੇ ਨਾਲ ਰਿਸ਼ਪਾਲ ਸਿੰਘ ਫੌਜੀ ਵੱਡੇ ਭਾਈ ਨੇ ਸਾਡੇ, ਜਿਨ੍ਹਾਂ ਦਾ ਪਿਆਰ ਕਹਿੰਦੇ ਅਮਰੀਕਾ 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 ਵਾਲੇ ਓਏ ਅਮਰਤ ਪੰਨੂ ਨਾਲ ਤੇ ਕਹਿੰਦੇ ਓਏ ਮਿਸ਼ਰਪੁਰੀਆ
ਆਓ ਕਹਿੰਦੇ ਮਿਸ਼ਰਪੁਰੀਏ ਦੀ ਕਬੱਡੀ ਪੈ ਰਹੀ ਆ ਖੇਡ ਮੈਦਾਨ ਵਿੱਚ। ਆਹ ਕਬੱਡੀ ਦੇ ਉੱਪਰ ਕਹਿੰਦੇ ਪੰਜ ਸੌ ਦਾ ਜੱਫਾ ਹੋਵੇਗਾ। ਬਾਬਾ ਗੁਰਮੇਲ ਸਿੰਘ ਜੀ ਢੋਟੀ ਕਹਿੰਦੇ ਪੰਜ ਸੌ ਜਾਫੀ ਨੂੰ ਦੇ ਦਾਂਗੇ ਜੇ ਜੱਫਾ ਲੱਗ ਗਿਆ। ਸਾਡੇ ਵੱਡੇ ਵੀਰ ਨੇ ਵੱਡੇ ਸੱਦੇ ਲੈ ਕੇ ਪੁੱਜੇ ਆ। ਪਹਿਲਵਾਨ ਮੋਹਨ ਸਿੰਘ ਦੀ ਯਾਦ ਵਿੱਚ ਵੱਡਾ ਮੇਲਾ ਜਿਹੜਾ ਕਹਿੰਦੇ ਤਿੰਨ ਨਵੰਬਰ ਨੂੰ ਧਾਰੀਵਾਲ ਪਿੰਡ ਵਿੱਚ ਦੁਨੀਆ ਦੇ ਵੱਡੇ ਸਟਾਰ ਭਿੜਨੇ ਆ। ਆਓ ਕਹਿੰਦੇ ਗੁਲਜ਼ਾਰੀ ਚੱਕ ਜਖੰਦਰ ਦੀ ਧਰਤੀ ਦਾ ਆਹ ਸੁਲੇਮਾਨ ਆ ਛੋਟੇ ਕੱਦ ਵਿੱਚ।
ਓਏ ਬਾਈ, ਜਿਹੜੇ ਜਿਹੜੇ ਦੀਪ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀ ਤੇ ਬਣਦੀ ਐ।
ਤਾੜੀ ਇਧਰ ਜਿਹੜਾ ਦੀਪ ਨੂੰ ਜੱਫਾ ਲਾਊਗਾ ਪੰਜ ਸੌ ਬਾਬਾ ਜੀ ਵੱਲੋਂ ਹੋਊਗਾ ਮੇਰੇ ਮਿੱਤਰੋ। ਉਹ ਜੱਗਾ ਅਲਗੋਂ ਕੋਠੀ ਵਾਲਾ, ਇਹਨਾਂ ਦੀ ਯਾਰੀ ਵੀ ਬੜੀ ਆ ਤੇ ਮਾਝੇ ਵਿੱਚ ਸਭ ਤੋਂ ਵੱਧ ਟਰੈਕਟਰ ਜਿੱਤਣ ਵਾਲਾ ਆ ਜਾਂਦਾ ਦੀਪ, ਤੇ ਫਿਰ ਵੇਖੀ ਜਾਊਗੀ ਅੱਜ ਦੇ ਮੇਲੇ ਤੇ ਜੱਗਿਆ ਦਵਰਜੀ ਵਾਲਾ ਦੀਪ ਡੱਕ ਦੇ ਫਿਰ ਵੇਖੀ ਭੰਗੜੇ ਪੈਂਦੇ ਆ। ਆ ਸ਼ਿਕਾਰ ਵਾਲਾ ਇਹਨੇ ਵੀ ਬਾਬਾ ਜੀ ਤੋਂ ਗਰਮ ਹੋ ਗਿਆ।
ਲਓ ਸਾਹਮਣੇ ਰੇਡਾਂ ਪੈਂਦੀਆਂ, ਜੱਫੇ ਲੱਗਦੇ ਆ ਕਿ ਨਹੀਂ ਮੁੱਲ ਪੈਂਦਾ ਕਾਰਤੂਸ ਚੱਲੇ ਦਾ। ਕਬੱਡੀ ਲੱਖ ਲੱਖ ਦੀ, ਜੱਫਾ ਕੱਲੇ ਕੱਲੇ ਦਾ, ਅੱਜ ਪਤਾ ਲੱਗਣਾ। ਪਰ ਸਾਹਮਣੇ ਇਸ ਵੇਲੇ ਕਹਿੰਦੇ ਸ਼ਿਕਾਰ ਮਾਸ਼ੀਆਂ ਦਾ ਕੁਲਦੀਪ
ਇਧਰ ਇਧਰ ਇੱਧਰ ਆ ਜੱਫਾ ਵੀ ਕਹਿੰਦੇ ਪੰਜ ਸੌ ਦਾ। ਇਹ ਸ਼ਿਕਾਰ ਮਾਛੀਆਂ ਵਾਲਾ ਇਹ ਕੁਲਦੀਪ ਜੱਗੇ ਹਾਲੈਂਡ ਵੱਡੇ ਬਾਈ ਦਾ ਚਹੇਤਾ ਗੋਗੇ ਦਿਆਲ ਹੋਰਾਂ ਦਾ। ਆਹ ਬੱਲੇ ਬੱਲੇ ਹੁੰਦੀ ਹੋਈ ਮੇਰੇ ਮਿੱਤਰੋ, ਸੈਤੋ ਵਾਲੀ ਆ ਸ਼ਿਕਾਰਾਂ ਵਾਲਾ। ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਉਹ ਬੱਲੇ ਬੱਲੇ ਹੋਈ ਪਈ ਆ, ਉਹ ਬੱਲੇ ਬੱਲੇ। ਪ੍ਰੀਤ ਸਦਾ ਬਰਕਰਾਰ ਰਹਿੰਦਾ ਮੇਰੇ ਮਿੱਤਰੋ। ਇਹ ਆ ਗੁਰਦਾਸ, ਉਨੱਤੀ ਅਕਤੂਬਰ ਕਹਿੰਦੇ ਬਾਕੀਪੁਰ ਦੇ ਵਿੱਚ ਮੇਲਾ ਹੋਣਾ ਹੈ। ਡਾਕਟਰ ਹਰਭਜਨ ਧਾਲੀਵਾਲ ਦਾ ਵੀ ਧੰਨਵਾਦ ਆ, ਭਰਾ ਹੈ ਸਾਡਾ। ਆਹ ਪੈਂਦੀ ਹੋਈ ਕਬੱਡੀ ਹੈ, ਇਹ ਨਹੀਂ ਰੀਸਾ ਕਲਸੀ ਤਿੱਖੀਆਂ ਦਾਤੀਆਂ ਲਈ ਫਿਰਦਾ
ਬਰ ਤਿਆਰ ਹੈ। ਇਸ ਵੇਲੇ ਕਹਿੰਦੇ ਨੌਜਵਾਨ ਨੇ ਟੇਕ ਲਿਆ ਧਰਤੀ ਮਾਂ ਨੂੰ ਮੱਥਾ। ਗੁਰਪ੍ਰੀਤ ਸਿੰਘ ਬਾਠ ਅਮਰੀਕਾ ਤੋਂ, ਜੈਸੀਬੀ ਵਾਲੇ, ਉਹ ਵੱਡੇ ਭਰਾ ਨੇ ਸਾਡੇ। ਪਰ ਸਾਹਮਣੇ ਕਹਿੰਦੇ ਜੈਬ ਹੈ ਕਹਿੰਦੇ ਮਨਾਲੇ ਵਾਲਾ, ਜਿਹੜਾ ਕਹਿੰਦੇ ਡੱਕਣ ਦੀ ਗੱਲ ਕਰਦਾ।
ਮੇਰੇ ਮਿੱਤਰੋ। ਮਾਲਾ ਬੈਰੀਗੇਡ ਵਾਲਾ ਦੁੱਖ ਤੋੜ ਦਿੰਦਾ ਹੈ। ਧੰਨਵਾਦ ਕਰਦੇ ਆ। ਆਓ ਸਾਹਮਣੇ ਕਹਿੰਦੇ ਮੈਸੀ ਟਰੈਕਟਰ ਦਾ ਜੇਤੂ, ਲੰਡੀ ਜੀਪ ਦਾ ਜੇਤੂ, ਯੂਰਪ ਦੇ ਸੀਜ਼ਨ ਦਾ ਬੈਸਟ ਬਣਿਆ ਮੇਰੇ ਮਿੱਤਰੋ। ਆਓ ਸਾਹਮਣੇ ਦਿਲਸ਼ੇਰ ਮੀਰਾ ਕੋਟੀਆ, ਟੱਕਰ ਟੱਕਰ ਸਿਰੇ ਦੀ ਅਤੇ ਨੰਬਰ ਆ। ਆਓ ਤੇਰੇ ਵਾਲਿਆ ਕਰਾ ਦੇ ਬਾਜਾ ਬਾਜਾ ਨੌਜਵਾਨ। ਸਾਹਮਣੇ ਵੇਖਾਂਗੇ ਖੇਡ ਮੈਦਾਨ ਦੇ ਵਿੱਚ ਜੈਵਲ ਸੰਘੇ ਦੀ ਕਬੱਡੀ ਪੈ ਰਹੀ ਹੈ। ਇਹ ਵੀ ਟੌਪ ਦਾ ਮੱਲ ਹੈ, ਸਿਰੇ ਦੀਆਂ ਕਬੱਡੀਆਂ, ਟੱਕਰ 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 ਟੱਕਰ। ਆਓ ਸਾਹਮਣੇ ਵੇਖੋ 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 ਪਿਆਰ ਨਾਲ
ਲਓ ਸਾਹਮਣੇ ਕਹਿੰਦੇ ਵੱਡੇ ਜੁੱਸੇ ਦਾ ਮਾਲਕ ਆਹ ਨੌਜਵਾਨ ਕਹਿੰਦੇ ਭੀਮ ਕਬੱਡੀ ਪਾ ਰਿਹਾ ਹੈ। ਇਹ ਸੁਰ ਸਿੰਘ ਦਾ ਜਿਹੜਾ ਰੇਡ ਪਾਉਣ ਲਈ ਵੱਧ ਚੁੱਕਾ ਹੈ। ਉਧਰ ਅਮਰੀਕਾ ਵਾਲੇ ਗੋਪੀ ਦੇ ਵੱਡੇ ਭਰਾ ਪੁੱਜੇ ਨੇ, ਹਰਜੀਤ ਸਿੰਘ ਜੀ ਡਾਲੀਆ, ਬਾਦਸ਼ਾਹ ਦੇ ਮਾਮੇ ਹੈ, ਸਤਿਕਾਰ ਕਰਾਂਗਾ।
ਸਾਰੇ ਭਰਾ ਪੁੱਜੇ ਆ। ਆਹ ਕਬੱਡੀ ਵੱਡੀ ਆ ਮੇਰੇ ਮਿੱਤਰੋ। ਬਾਬਾ ਗੁਰਮੇਲ ਸਿੰਘ ਜੀ ਢੋਟੀ ਦਾ ਧੰਨਵਾਦ, ਸਾਰੇ ਨਗਰ ਸਬਾਜਪੁਰ ਦਾ, ਐਨ ਆਰ ਆਈ ਭਰਾਵਾਂ ਦਾ ਤੇ ਬਾਬਾ ਜੀ ਦਾ ਸੁਪੁੱਤਰ ਬਿੱਕਰ ਸਾਡਾ ਵੀਰ ਕਹਿੰਦੇ ਕੈਨੇਡਾ ਤੋਂ ਲਾਈਵ ਜੁੜਿਆ ਹੋਇਆ। ਇਧਰ ਕਹਿੰਦੇ ਲਵਲੀ ਬੇਰੇ ਵਾਲਾ ਭਜਾ ਭਜਾ ਰੇਡਰਾਂ ਦੇ ਲੱਕ ਫੜਦਾ। ਉਹ ਬੇਰੇ ਵਾਲਾ ਲਵਲੀ ਭਾਲੇ ਬੁੱਲੇ ਠੱਠੇ ਦਾ ਚਹੇਤਾ। ਉਧਰ ਮਿਸ਼ਰਪੁਰੀਆ, ਉਧਰ ਮਿਸ਼ਰਪੁਰੀਆ, ਤਾੜੀਆਂ ਮਾਰ ਦਿਓ ਮੇਰੇ ਮਿੱਤਰੋ। ਇਹ ਲੱਗ ਸਾਊ ਜੇ ਸੁਭਾਅ ਦਾ ਖਿਡਾਰੀ ਗੁਲਜ਼ਾਰੀ ਆ ਗਿਆ। ਸ਼ਿੰਦੇ ਕਰ ਗੱਲ।
ਲਓ ਸਾਹਮਣੇ ਕਹਿੰਦੇ ਬੜੇ ਸ਼ਾਰਪ ਜੇ ਸੁਭਾਅ ਦਾ ਆਹ ਮੁੰਡਾ ਕਹਿੰਦੇ ਰੇਡ ਪਾਉਣ ਲਈ ਵੱਧ ਚੁੱਕਾ ਹੈ। ਮੈਂ ਪਹਿਲਾਂ ਦੱਸਿਆ ਮੁੰਡਾ ਇਹ ਯੂਰਪ ਬੜਾ ਤਗੜਾ ਖੇਡਿਆ, ਇਹ ਸਮੇਂ ਭਲਵਾਨ ਦਾ ਚੇਲਾ ਹੈ। ਪਰ ਸਾਹਮਣੇ ਟੱਕਰ ਕਹਿੰਦੇ ਇਹ ਲੱਧੂ ਵਾਲੇ ਨੇ ਪ੍ਰੀਤ ਦੀਆਂ ਗੱਲਾਂ, ਆਹ ਲੱਧੂ ਵਾਲਾ ਕਹਿੰਦੇ ਪ੍ਰੀਤ, ਪਰ ਸਾਹਮਣੇ ਇਸ ਵੇਲੇ ਪ੍ਰੀਤ ਪ੍ਰੀਤ
ਪ੍ਰੀਤ ਬਾਬਾ ਰਣਜੀਤ ਸਿੰਘ ਮਿੱਤਰੋ ਇੱਕੀ ਸੌ ਦਾ ਜੱਫਾ ਆਉਣਾ ਹੈ। ਲਾਲੀ ਸਿੱਧੂ ਨੱਥੂ ਚੱਕ ਵਾਲਾ ਜੁਗਾ ਸਿੱਧੂ ਭਰਾ ਹੈ ਸਾਡਾ। ਆਓ ਸਾਹਮਣੇ ਕਹਿੰਦੇ ਇੱਕੀ ਸੌ ਦਾ ਜੱਫਾ, ਉਹ ਕਹਿੰਦੇ ਗਲਾਲੀਪੁਰੀਏ ਦੁੱਲੇ ਦਾ ਹੋਣਾ। ਆਓ ਦੀਪ, ਓਏ ਆਹ ਰੋਕਿਆ ਜਾਂਦਾ ਕਿ ਨਹੀਂ? ਲਾਓ ਖਾਂ ਅੰਦਾਜ਼ਾ ਵੀ ਆਹ ਕਿੱਥੋਂ ਰੋਕਿਆ ਜਾਊਗਾ। ਲਾਓ ਅੰਦਾਜ਼ਾ, ਲਾਓ ਅੰਦਾਜ਼ਾ। ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਰੈਂਪੋ ਵਾਲੀ ਕਹਿੰਦੇ ਜੱਗੂ ਰੇਡ ਪਾ ਰਿਹਾ ਹੈ। ਅਮਰਤ ਡਿਆਲ ਹੁਣੀ ਵੀਰ ਨੇ ਸਾਡੇ ਨਾਲ, ਹੈਪੀ ਹੁਣੀ ਭਰਾ ਨੇ ਸਾਡੇ, ਧੰਨਵਾਦ ਕਰਾਂਗੇ ਵੱਡੇ ਵੀਰਾਂ ਦਾ। ਪਰ ਸਾਹਮਣੇ ਇਸ ਵੇਲੇ
ਇੱਧਰ ਕਹਿੰਦੇ ਇੱਕੀ ਸੌ ਦਾ ਜੱਫਾ, ਇੱਕੀ ਸੌ ਦਾ ਜੱਫਾ ਕਹਿੰਦੇ ਗਲਾਲੀਪੁਰੀਏ ਦੁੱਲੇ ਦਾ। ਉਹ ਤਾੜੀਆਂ ਮਾਰ ਦਿਓ ਮੇਰੇ ਮਿੱਤਰੋ ਬਾਬਾ ਜੀ ਵੱਲੋਂ। ਇੱਕੀ ਸੌ ਗੋਪੀ ਭਰਾ ਦੀ ਟੀਮ ਬਣਾਈ ਹੋਈ ਹੈ, ਨਾਲ ਬਘੇਲਾ ਪੁੱਜਿਆ ਹੋਇਆ। ਇਧਰ ਗੁਰਦਾਸ ਆ ਗਿਆ। ਸਿੰਦੇ ਕਰ ਗੱਲ।
ਲਓ ਸਾਹਮਣੇ ਕਹਿੰਦੇ ਗੁਰਦਾਸ ਰੇਡ ਪਾ ਰਿਹਾ ਹੈ। ਹੁਣ ਵੇਖਦੇ ਆ ਕੌਣ ਬੱਲੇ ਬੱਲੇ ਕਰਾਵੇਗਾ। ਆ ਵੀ ਪ੍ਰੀਤ ਤੁਹਾਡਾ ਭਾਈ ਢਾਇਆ, ਇਹ ਦੱਸਣਾ ਪੈਣਾ ਕਿ ਪ੍ਰੀਤ ਕਿਹੜੀ ਸ਼ੈ ਦਾ ਨਾਮ ਨੇ। ਪਰ
ਗਿਆ ਹਰਿੰਦਰ ਡਿਆਲ ਜਰਮਨੀ ਤੋਂ, ਬਹੁਤ ਵੱਡੇ ਪਿਆਰ ਵੱਡੇ ਭਰਾ ਨੇ ਪੁੱਜਦੇ ਕੀਤੇ ਆ। ਨਾਲ ਕਹਿੰਦੇ ਸਰਵਣ ਔਲਖ ਮੌਂਟਰੀਆਲ ਤੋਂ ਸਾਡੇ ਵੀਰ ਲਾਲੀ ਜਰਮਨੀ, ਸੁਜਾਨ ਸਾਡਾ ਭਰਾ ਤੇ ਦਲਜੀਤ ਬਣ ਗਏ ਤੇ ਉੱਥੇ ਵੀ ਪਿਆਰ, ਇੱਥੇ ਖਿਡਾਰੀਆਂ ਦੇ ਮਾਨ ਸਨਮਾਨ ਹੈ। ਦਲਸ਼ੇਰ ਬਾਜਾਂ ਵਾਲੇ ਮਾਹੀ ਦੀ ਸਿੱਖੀ ਹੈ, ਪ੍ਰਗਟੇ ਮਰਦ ਅਗੰਬੜਾ ਬਰਿਆਮ ਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ। ਆਓ ਸਾਹਮਣੇ ਦਲਸ਼ੇਰ ਟਰੈਕਟਰਾਂ ਦਾ, ਲੰਡੀਆਂ ਜੀਪਾਂ ਦਾ ਜੇਤੂ, ਪਰ ਨੰਬਰ ਦਾ ਕਹਿੰਦੇ ਤੇਜਾ ਸਿੰਘ ਵਾਲੇ ਦੀ ਟੀਮ ਦੇ ਹਿੱਸੇ ਆ। ਲੈ ਵੀ ਸ਼ਿੰਦਿਆ ਸਿੰਘ।
ਲਓ ਸਾਹਮਣੇ ਕਹਿੰਦੇ ਸੰਘਾ ਜੈਮਲ ਸੰਘੇ ਵਾਲਾ ਜਿਹੜਾ ਰੇਡ ਪਾਉਣ ਲਈ ਵੱਧ ਚੁੱਕਾ ਹੈ। ਉਧਰ ਖਾਬ ਢਿੱਲੋਂ ਸਾਡੇ ਅਮਰੀਕਾ ਵਾਲੇ ਕਹਿੰਦੇ ਅਮਰਤ ਪੰਨੂ ਦੀ ਭੂਆ ਦਾ ਪੁੱਤ ਪੁੱਜਿਆ, ਬਾਈ ਰਣਜੀਤ ਪੰਨੂ ਉਹਨਾਂ ਨਾਲ ਯਾਰੀ ਹੈ।
ਸਾਰੇ ਭਰਾਵਾਂ ਦਾ ਧੰਨਵਾਦ ਹੈ। ਇਧਰਲੇ ਬੰਨੇ ਭੀਮ ਹੈ ਸੁਰ ਸਿੰਘ ਵਾਲਾ ਅੰਬਾ ਕਹਿੰਦੇ ਨੈਸ਼ਨਲ ਫੈਡਰੇਸ਼ਨ ਦੇ ਵੱਲੋਂ ਖੇਡਿਆ ਤੇ ਪੂਰੇ ਸੀਜ਼ਨ ਦਾ ਬੈਸਟ ਬਣਿਆ ਮੇਰੇ ਮਿੱਤਰੋ। ਕੁੱਲ ਮਿਲਾ ਕੇ ਦੁਨੀਆ ਦਾ ਨੰਬਰ ਇੱਕ ਰੇਡਰ ਸਾਡਾ ਭਰਾ ਆਓ ਸਾਹਮਣੇ ਪੈਂਦੀ ਹੋਈ ਕਬੱਡੀ ਹੈ, ਇਹ ਖਿਡਾਰੀਆਂ ਦਾ ਇਲਾਕਾ ਹੈ। ਇਧਰਲੇ ਬੰਨੇ ਸੁਲੇਮਾਨ, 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 ਲੱਗਦੀ ਜਾਨ ਤੇ ਭਿੜਦੇ ਸਾਨ। ਆਓ ਨੰਬਰ ਹੈ, ਹੁਣ ਵੀ ਕਹਿੰਦੇ ਦੂਜੇ ਤੀਜੇ ਨੰਬਰ ਦਾ ਜਾਫੀ ਡਿਕਲੇਅਰ ਹੋਇਆ ਹੈ। ਜੱਗੇ ਦਿਓਲ ਨੂੰ ਮਾਣ ਹੈ। ਆਹ ਦੁਨੀਆ ਦੇ ਮੰਨੇ ਪਰਮੰਨੇ ਸਟਾਰ ਦੇ ਉੱਪਰ ਕਿਤੇ ਗੱਲ ਮੇਰੇ ਮਿੱਤਰੋ ਇੱਥੇ ਰੱਖ। ਆਓ ਨੰਬਰ ਸਾਹਮਣੇ ਹਰਮਨ
ਰੇਡ ਪਾਉਣ ਲਈ ਪਹੁੰਚ ਚੁੱਕਾ ਹੈ। ਬਾਬਾ ਰਾਣਾ ਜੀ ਦਾ ਧੰਨਵਾਦ ਕਰਾਂਗੇ, ਬਾਬਾ ਗੁਰਮੇਲ ਸਿੰਘ ਜੀ ਢੋਟੀ ਸਾਹਿਬ, ਇਹਨਾਂ ਦਾ ਪਿਆਰ ਕਹਿੰਦੇ ਅਮਰ ਹੁਣਾਂ ਨਾਲ ਹੈ, ਹੈਪੀ ਬਾਈ ਹੁਣਾਂ ਨਾਲ ਹੈ ਤੇ ਬਾਬਾ ਅਮਰਜੀਤ ਸਿੰਘ ਜੀ। ਪਰ ਸਾਹਮਣੇ ਇਸ ਵੇਲੇ ਰਾਤੀ ਦੀਪ ਨੂੰ ਕਿੰਨਾ ਕੁ ਚਾਹੁੰਦੇ ਜੋ ਫਿਰ ਪਿਆਰ ਬੜਾ ਕਰਦੇ ਆ ਦੀਪ ਨੂੰ, ਪਰ ਸਾਹਮਣੇ ਇਸ ਵੇਲੇ ਆਹ ਦੀਪ
ਆਓ ਸਾਹਮਣੇ ਉਹ ਪਿਆਰ ਘੱਟ ਕਰਦੇ ਜਿਨ੍ਹਾਂ ਦੇ ਵਿਹੜੇ ਆਇਆ ਹੋਇਆ ਗੱਭਰੂ। ਆ ਜਾਂਦਾ ਦੀਪ ਸ਼ਿਕਾਰ ਵਾਲਾ। ਗੱਲਾਂ ਕਹਿੰਦੇ ਦੀਪ ਦਬੁਰਜੀ ਦੀਆਂ ਪਾ ਮੱਲਾ ਅਗਲੀ ਰੇ ਤੇ ਥਾਪੇ ਵੀ ਵੱਜਣਗੇ, ਸਾਡੇ ਕਹਿਣ ਤੇ ਨਹੀਂ ਆਪੇ ਵੱਜਣਗੇ। ਆਓ ਸਾਹਮਣੇ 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 ਹੱਟ ਪਾਸੇ, ਆਓ ਸ਼ਿਕਾਰਾਂ ਵਾਲਾ, ਸ਼ਿਕਾਰਾਂ ਵਾਲਾ, ਬੱਲੇ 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 ਬੱਲੇ, ਆ ਆ ਆਓ ਨਹੀਂ ਰੀਸਾਂ ਚੋਬਰ।
ਬੜੇ ਜੋੜ ਦਿੱਤਾ ਹੈ। ਰੇਡ ਪਾਉਣ ਲਈ ਕਹਿੰਦੇ ਜੱਗੂਆ ਸੈਥੋ ਵਲ ਗਿਆ, ਜਿਹੜਾ ਨੌਜਵਾਨ ਕਹਿੰਦੇ ਕਬੱਡੀ ਪਾ ਰਿਹਾ ਹੈ। ਮੀਆਂਪੁਰੀਆ ਵੰਸ਼ ਆਹ ਸਾਡੀ ਜ਼ਿੰਦਗੀ ਦਾ ਮਾਣ ਹੈ। ਅਮਰੀਕਾ ਵਾਲੇ ਗੋਪੀ ਦਾ ਭਾਣਜਾ ਪੁੱਜਿਆ ਦਾ ਸਤਿਕਾਰ ਕਰਦਾ, ਪਰ ਸਾਹਮਣੇ ਟੱਕਰ ਪੜਾਕੇ ਓਏ ਪੜਾਕੇ
ਜਗਦੀਪ ਤੇ ਸਾਡਾ Sarabjot U S A, Money U S A ਤੇ ਪ੍ਰਿੰਸ ਭਰਾ ਸਾਡਾ ਯੂ ਐਸ ਏ ਤੋਂ, ਜਿਨ੍ਹਾਂ ਨੇ ਕਹਿੰਦੇ ਅੱਜ ਇੱਕ ਟੀਮ ਦਾ ਵੱਡਾ ਪ੍ਰਾਈਜ਼ ਦੇਣਾ ਹੈ। ਨਾਲ ਬਿੱਕਰ ਸਾਡਾ ਛੋਟਾ ਵੀਰ ਬਾਬਾ ਜੀ ਦੇ ਪਚੰਗੀ ਕੈਨੇਡਾ ਤੋਂ, ਜਿਹਨੂੰ ਕਬੱਡੀ ਨਾਲ ਇਸ਼ਕ, ਕਬੱਡੀ ਨਾਲ ਮੋਹ। ਸਤਾਰਾਂ ਨੰਬਰ Majha ਕਬੱਡੀ ਕਲੱਬ ਘਰਿਆਲਾ ਤੇ ਸਾਢੇ ਛੱਬੀ ਨੰਬਰ ਜਿਹੜੇ ਆ ਉਹ ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਤੇਜਾ ਸਿੰਘ ਵਾਲੇ ਦੇ। ਲਿਆ ਮੋਟਰਸਾਈਕਲ ਲਿਆਓ ਯਾਰ ਆਪਾਂ ਇੱਕ ਨੰਬਰ ਬੇਨਤੀ। ਉਧਰ ਉਧਰ ਤੇ ਸਿੰਘ ਜੀ ਸਾਡੇ ਭਾਈ ਸਾਹਿਬ ਕਹਿੰਦੇ ਆ ਸੈਕਰਾਮੈਂਟ ਤੋਂ, ਕੁੱਲ ਮਿਲਾ ਕੇ ਪੰਜ ਲੱਖ ਰੁਪਏ ਦਾ ਵੱਡਾ ਮੈਚ ਖੇਡਿਆ ਜਾਵੇਗਾ। ਸਾਡਾ ਭਰਾ ਗੁਰਵਿੰਦਰ ਸੁੱਗਾ ਆਇਆ ਆਪਣੇ ਪਰਿਵਾਰ ਨੂੰ ਨਾਲ ਲੈ ਕੇ, ਕਿਉਂਕਿ ਉਹਦੇ ਜਿਹੜੇ ਦੋਵੇਂ ਗੁਰਦੇ ਆ ਉਹ ਖਰਾਬ ਹੋ ਚੁੱਕੇ ਆ ਤੇ ਆ ਉਹਦੀ ਬੇਟੀ ਆ ਤੇ ਨਾਲ ਉਹਦੀ ਵਾਈਫ ਆ, ਨਾਲ ਉਹਦਾ ਪੁੱਤ ਹੈ। ਗੁਰਿੰਦਰ ਆਜੋ ਵੀਰ ਬਣ ਕੇ, ਇਸ ਵੀਰ ਤੇ ਵੀ ਬੜਾ ਔਖਾ ਸਮਾਂ ਚੱਲ ਰਿਹਾ ਕਿਉਂਕਿ ਬਿਮਾਰੀ ਦੇ ਇਲਾਜ ਦੇ ਉੱਪਰ ਸੱਤ ਲੱਖ ਰੁਪਇਆ ਲੱਗਣਾ ਹੈ। ਇਹ ਤੁਹਾਡਾ ਗੁਆਂਢੀ ਹੈ, ਇਹ ਤੁਹਾਡੇ ਸੁੱਗਾ ਪਿੰਡ ਆ ਜੀ, ਤੇ ਇਹਦੇ ਬਾਬਾ ਜੀ ਦੋਵੇਂ ਕਿਡਨੀਆਂ ਖਰਾਬ ਆ ਤੇ ਸੱਤ ਲੱਖ ਰੁਪਇਆ ਇਲਾਜ ਦੇ ਉੱਪਰ ਲੱਗਣਾ। ਵੇਖੋ ਕਿਸੇ ਦਾ ਮੰਗਣ ਨੂੰ ਜੀ ਨਹੀਂ ਕਰਦਾ। ਇਹ ਕਿੱਡੇ ਬੇਵਸ ਪਰਿਵਾਰ ਆ, ਨਿੱਕੇ ਨਿੱਕੇ ਬੱਚੇ ਆ, ਭੈਣ ਸਾਡੀ ਨਾਲ ਆ। ਤੇ ਦਸ ਵੀਹ ਸੌ ਪੰਜਾਹ ਦੇ ਨਾਲ ਕਹਿੰਦੇ ਵੀ ਇਹਦਾ ਇਲਾਜ ਹੋ ਜਾਣਾ ਕਿਉਂਕਿ ਪੈਸੇ ਇਕੱਠੇ ਹੋ ਜਾਣਗੇ। ਮੇਰੀ ਬੇਨਤੀ ਹੈ ਤੁਹਾਡੇ ਇਹ ਗੇੜਾ ਲਾਉਣਗੇ, ਤੁਹਾਡੇ ਕੋਲੇ ਆਉਣਗੇ ਜ਼ਰੂਰ, ਦਸ ਵੀਹ ਪੰਜਾਹ ਜਿੰਨੇ ਵੀ ਤੁਸੀਂ ਦੇ ਸਕਦੇ ਹੋ ਦਿਓ। ਬਹੁਤ ਬਹੁਤ ਧੰਨਵਾਦ। ਰੇਡ ਪੈ ਗਈ ਤੇ ਕਰੀਏ ਗੱਲ।
ਉਧਰ ਕਬੱਡੀ ਪੈ ਗਈ ਮੇਰੇ ਮਿੱਤਰੋ ਸਾਹਮਣੇ ਅਮਰ ਤੇ ਪੰਨੂ ਵੱਲੋਂ ਸਤਪਾਲ ਕੱਕੜ ਦੀਆਂ ਤਿੰਨ ਰੇਡਾਂ ਇੱਕ ਹਜ਼ਾਰ ਦੀ।
ਸ਼ੇਰ ਸਿੰਘ ਰੇਡ ਪਾਉਣ ਲਈ ਪਹੁੰਚ ਚੁੱਕਾ ਹੈ। ਸਤਪਾਲ ਕੱਕੜ ਦੀਆਂ ਤਿੰਨ ਰੇਡਾਂ ਇੱਕ ਹਜ਼ਾਰ ਦੀਆਂ। ਅਮਰਤ ਪੰਨੂ ਉਹ ਅਮਰੀਕਾ ਵਾਲੇ ਵੱਡੇ ਭਰਾ ਵੱਲੋਂ ਉਸਤਾਦਾ।
ਆਓ ਜੈਵਲ ਦੀ ਕਬੱਡੀ ਪੈ ਰਹੀ ਹੈ ਖੇਡ ਮੈਦਾਨ ਦੇ ਵਿੱਚ, ਚਾਰ ਮੱਲ ਤਿਆਰ ਨੇ। ਅਲਗੋਂ ਕੋਠੀ ਵਾਲਾ ਜੱਗਾ ਮੇਰੇ ਮਿੱਤਰੋ, ਗੱਲਾਂ ਲਾਊ ਟਿਕਾਣੇ। ਉਧਰ ਗੁਰਿੰਦਰ ਸੁੱਗਾ ਦਾ ਪਰਿਵਾਰ ਦਰਸ਼ਕਾਂ ਨੂੰ ਕਿਤੇ ਰਿਚ ਚੱਕਰ ਲਾ ਰਿਹਾ। ਦਸ ਵੀਹ ਪੰਜਾਹ ਜ਼ਰੂਰ ਜਿਹੜਾ ਮਾਨ ਸਨਮਾਨ ਕੇ ਤੌਰ ਤੇ ਧੰਨਵਾਦ ਹੈ। ਤੇਰਾਂ ਦਸੰਬਰ ਕਹਿੰਦੇ ਭੋਰਿਆਂ ਦੇ ਵਿੱਚ ਵੱਡਾ ਕਬੱਡੀ ਦਾ ਸ਼ੋਅ ਮੈਚ ਹੋਣਾ ਹੈ। ਇੱਕ ਪਾਸੇ ਸੁਲਤਾਨ ਗੱਗੀ, ਗੱਲ ਕਹਿੰਦੇ ਲੁੱਤਰ ਦੀ ਹੋਣੀ ਹੈ, ਗੱਲ ਖੁਸ਼ੀ ਦੀ ਹੋਣੀ ਹੈ ਤੇ ਚੋਲਾ ਸਾਹਿਬ ਦਾ ਅਰਸ਼ ਦੁਨੀਆ ਦੇ ਮੰਨੇ ਪਰਮੰਨੇ ਸਟਾਰ ਜਿਹੜੇ ਹੈ ਤੇਰਾਂ ਦਸੰਬਰ ਨੂੰ ਬੁੱਟਰ ਸਾਹਿਬ ਪੁੱਜਣਗੇ ਭੂਰਿਆਂ ਦੇ ਵਿੱਚ। ਆਹ ਪੈਂਦੀ ਰੇਡ, ਫੈਸਲਾ ਹੋ।
ਆਹ ਰੇਡਾਂ ਪੈਂਦੀਆਂ ਦੇ ਜੱਫੇ ਲੱਗਦੇ ਆ। ਜੋਬਨ ਆਇਆ ਭੁੱਚਰ ਵਾਲਾ ਸਾਡਾ ਵੱਡਾ ਵੀਰ ਨੇ ਅੱਜ ਨਾਨਕੇ ਪਿੰਡ ਮੇਲਾ ਦੇਖਣ ਆਇਆ। ਇਹ ਵੱਡੇ ਭਰਾ ਨੇ ਬਹੁਤ ਵੱਡਾ ਮਾਣ ਕੀਤਾ ਹੈ। ਨਾਲ ਸੋਨੂ ਹੁਣੀ ਵੀਰ ਨੇ, ਪਰ ਸਾਹਮਣੇ ਇਸ ਵੇਲੇ ਆਹ ਰੇਡ ਕਹਿੰਦੇ ਮਿਸ਼ਰਪੁਰ ਗਏ ਹਰਮਨ ਵੀ ਹੈ। ਹਰਮਨ ਕਹਿੰਦੇ ਧੋਸ ਅਗਲੀ ਰੇਡ ਕਹਿੰਦੇ
ਆਓ ਚੱਕ ਸਿਕੰਦਰ ਦੀ ਧਰਤੀ ਦਾ ਮਲਕੀਤ ਸਿੰਘ ਗੁਲਜ਼ਾਰੀ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਆਓ ਸਾਹਮਣੇ ਦੁਨੀਆ ਦਾ ਮੰਨਿਆ ਪਰਮੰਨਿਆ ਪੰਜ ਸੌ ਆ ਕਬੱਡੀ ਦਾ ਏ ਬਾਬਾ ਗੁਰਮੇਲ ਸਿੰਘ ਜੀ ਟੋਟੀ ਸਾਹਿਬ ਉਹਦਾ ਵੱਲੋਂ। ਆਓ ਨਹੀਂ ਰੀਸਾਂ, ਆਓ ਨਹੀਂ ਰੀਸਾਂ, ਆਓ ਨਹੀਂ ਰੀਸਾਂ, ਆਓ ਨਹੀਂ ਰੀਸਾਂ। ਹੁਣ ਲੱਗਾ ਬੰਦੇ 'ਚ ਬੰਦਾ ਵੱਜਣ। ਆ ਵੱਜਿਆ ਕਰਾ ਦੇ ਬਾਜਾ ਬਾਜਾ। ਆਹ ਦੁੱਲੇ ਦਾ ਲਾਗੇ ਹੀ ਪੈਂਦਾ ਮੇਰੇ ਮਿੱਤਰੋ। ਇਹ ਵੀ ਸਾਹਮਣੇ ਸਿੰਦੇ ਕਰ ਗੱਲ ਗੱਭਰੂਆ।
ਲਾਲ ਸਾਹਮਣੇ ਕਹਿੰਦੇ ਜੱਗੂ ਰੇਡ ਪਾ ਰਿਹਾ ਹੈ, ਪਰ ਟੱਕਰ ਇਸ ਵੇਲੇ ਪਲੀਜ਼ ਕਿਰਪਾ ਕਰਕੇ ਮੇਰੇ ਕੋਲ ਆਵੇ। ਰੇਡ ਇਸ ਵੇਲੇ
ਆਓ ਸਾਹਮਣੇ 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 ਪ੍ਰੀਤ, ਆਓ ਪ੍ਰੀਤ ਤਗੜਾ ਹੋ ਮੱਲਾ ਮੇਰੇ ਮਿੱਤਰੋ। ਆਓ ਪੈਂਦੀ ਫਿਰ ਰੇਡ।
ਲਓ ਸਾਹਮਣੇ ਦੀਪ ਰੇਡ ਪਾ ਰਿਹਾ ਹੈ। ਓਏ ਬਾਈ ਜਿਹੜੇ ਜਿਹੜੇ ਕਹਿੰਦੇ ਕਿ ਦੀਪ ਐਕਸ਼ਨ ਕਰ ਰਹੇ
ਉਧਰ ਅਰਸ਼ ਔਲਖ ਤੇ ਜਗਦੀਪ ਵੱਲੋਂ ਆਹ ਕਬੱਡੀ ਦਾ ਇੱਕ ਹਜ਼ਾਰ ਮੇਰੇ ਮਿੱਤਰੋ। ਆਓ ਸਾਹਮਣੇ ਥੋੜਾ ਪਿੱਛੇ ਨੂੰ ਹੋ ਜਾਈਏ। ਗੁਰਦਾਸ ਦੀ ਰੇਡ ਦਾ ਵੀ ਪੰਜ ਸੌ। ਅਰਸ਼ਦੀਪ ਔਲਖ, ਜਗਦੀਪ ਤੇ ਸਾਡਾ ਵੀਰ ਹੈ Sarabjot U S A, Money U S A ਤੇ ਪ੍ਰਿੰਸ ਯੂ ਐਸ ਏ ਵਾਲਾ ਵੀਰ ਸਾਡਾ, ਉਹਨਾਂ ਵੱਲੋਂ ਪਿਆਰ ਤੇ ਸਤਿਕਾਰ ਦੀ ਲੱਗੀ ਸਾਊਂਡ ਤੇ ਨਾਲ ਤਸਵੀਰੇ ਪੰਜਾਬ ਅੱਜ ਦਾ ਮੇਲਾ ਲਾਈਵ ਕਰ ਰਹੀ ਹੈ। ਬਾਬਾ ਗੁਰਵੇਲ ਸਿੰਘ ਜੀ ਢੋਟਾਰੀ ਸੰਘ ਦੇ ਸਹਿਯੋਗ ਦੇ ਨਾਲ ਵੱਡਾ ਮੇਲਾ ਕਰਵਾ ਰਿਹਾ ਹੈ। ਉਧਰ ਕਹਿੰਦੇ ਸਤਪਾਲ ਕੱਕੜ ਕਬੱਡੀ ਪਾਉਣ ਲਈ ਵਧਿਆ ਸਿੰਦੇ ਕਰ ਗੱਲ।
ਲਓ ਸਾਹਮਣੇ ਕਹਿੰਦੇ ਸਤਪਾਲ ਕੱਕੜ ਰੇਡ ਪਾ ਰਿਹਾ ਆ। ਕਹਿੰਦੇ ਅਮਰੀਕਾ ਵਾਲੇ ਅਮਰਤ ਪੰਨੂ ਦੀ ਰੇਡ ਹੈ। ਇਹ ਕਹਿੰਦੇ ਸਤਪਾਲ ਰੇਡ ਪਾ ਰਿਹਾ ਹੈ। ਇੱਕ ਹਜ਼ਾਰ ਦੀ ਕਹਿੰਦੇ ਦੂਜੀ ਰੇਡ, ਤਿੰਨਾਂ ਰੇਡਾਂ ਦੇ ਵੱਡੇ ਮਾਨ ਹੋਣਾ। ਪਰ ਸਾਹਮਣੇ ਇਸ ਵੇਲੇ
ਏ ਫੇਰੇ ਵਾਲਾ, ਫੇਰੇ ਵਾਲਾ ਬਾਬਾ ਜੀ ਡੂਮਣੇ ਨੂੰ ਡਲਾ ਮਾਰ ਲਿਆ, ਬਾਬਾ ਜੀ ਡੂਮਣੇ ਨੂੰ ਡਲਾ ਮਾਰ ਲਿਆ। ਏ ਆ ਵੇਖੋ ਓਏ ਪ੍ਰੀਤ, ਆਓ ਸੇਬੂ ਬੈਠਵਾ ਵਾਲਿਆ, ਆਓ ਸੁਲੇਮਾਨ ਦੀਆਂ ਗੱਲਾਂ ਹੁੰਦੀਆਂ ਮੇਰੇ ਮਿੱਤਰੋ, ਰਾਜ ਕੇ ਭਲਵਾਨ ਕੇ ਦਾ ਆਓ ਚੋਬਰ ਹੈ। ਮੈਨੂੰ ਲੱਗਦਾ ਐ ਲੱਗਦਾ ਜਿਵੇਂ ਦੀਪ ਨੂੰ ਅੱਜ ਜੱਫੇ ਵੀ ਲਾਉਣੇ ਪੈਣੇ ਆ। ਆਓ
ਸੰਘੇ ਵਾਲਾ ਰੇਡ ਪਾ ਰਿਹਾ ਹੈ। ਹੁਣ ਦੇਖਦੇ ਆ ਕੌਣ ਬੱਲੇ ਬੱਲੇ ਕਰਾਵੇਗਾ। ਇੱਕ ਹਜ਼ਾਰ ਗੁਰਪ੍ਰੀਤ ਸਿੰਘ ਤੇਜਾ ਸਿੰਘ ਵਾਲਾ ਬੇਨਤੀ ਹੈ, ਉਹ ਭਰਾ ਬਣ ਕੇ ਇੱਕ ਹਜ਼ਾਰ ਮੇਰੇ ਕੋਲੋਂ ਲੈ ਜਾਵੇ, ਅਮਰਤ ਪੰਨੂ ਡੇਰੀ ਵਾਲੇ।
ਉਹਨਾਂ ਵੱਲੋਂ ਇੱਕ ਹਜ਼ਾਰ ਬਾਬਾ ਗੁਰਮੇਲ ਸਿੰਘ ਜੀ ਢੋਟੀ ਇਹ ਸਤਿਕਾਰ ਦੇਣਗੇ। ਆਹ ਭੀਮ ਦੀ ਕਬੱਡੀ ਪੈ ਰਹੀ ਆ ਮੇਰੇ ਮਿੱਤਰੋ। Majha ਖਾਲਸਾ ਘਰਿਆਲਾ, ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ, ਤੇਜਾ ਸਿੰਘ ਵਾਲਾ ਗੋਪੀ ਭਲਵਾਨ ਭਰਾ ਹੈ ਸਾਡਾ। ਇਹ ਸੁਲੇਮਾਨ, ਸੁਲੇਮਾਨ, ਸੁਲੇਮਾਨ ਤੇ ਭੀਮ। ਏ ਆ
ਵਾਹ ਗੱਭਰੂ ਸਿੰਘ ਜੀ ਔਰ ਬਾਬਾ ਚਰਨ ਸਿੰਘ ਜੀ, ਜਿਨ੍ਹਾਂ ਦਾ ਕਹਿੰਦੇ ਵੱਡਾ ਮੇਲਾ ਬਣਾਇਆ ਜਾ ਰਿਹਾ ਹੈ। ਆਹ ਸਾਹਮਣੇ ਇਸ ਵੇਲੇ ਆਹ ਨੌਜਵਾਨ ਕਹਿੰਦੇ ਮਿਸ਼ਰਪੁਰੀਆ ਹਰਮਨ ਰੇਡ ਪਾ ਰਿਹਾ ਹੈ। ਹੁਣ ਦੇਖਦੇ ਆ ਕੌਣ ਬੱਲੇ ਬੱਲੇ ਕਰਾਵੇਗਾ।
ਇੱਕ ਹਜ਼ਾਰ Prince U S A, Money U S A ਤੇ ਸਰਬਜੋਤ ਯੂ ਐਸ ਏ। ਉਧਰ ਕਹਿੰਦੇ ਹਰਿੰਦਰ ਡਿਆਲ ਜੀ ਸਾਡੇ ਜਰਮਨੀ ਤੋਂ ਵੱਡੇ ਭਰਾ ਨੇ। ਏ ਪ੍ਰੀਤ ਦਾ ਇੱਕੋ ਜੱਫਾ ਇੱਕ ਹਜ਼ਾਰ ਦਾ ਗੁਲਜ਼ਾਰੀ ਤੇ ਪ੍ਰੀਤ ਹੋ ਗਿਆ, ਆ ਗਿਆ।
ਇਹ ਜੱਗੂ ਰੇਡ ਪਾ ਰਿਹਾ ਹੈ, ਅਮਰਤ ਡਿਆਲ ਨੂੰ ਨਾਲ ਹੈਪੀ ਡਿਆਲ। ਬਾਬਾ ਅਮਰਜੀਤ ਸਿੰਘ ਜੀ ਅਸੀਂ ਸਤਿਕਾਰ ਕਰਦੇ ਆ। ਇਹ ਅਮਰੀਕਾ ਵਾਲੇ ਅਮਰਤ ਪੰਨੂ ਨਾਲ ਯਾਰੀ ਇਹਨਾਂ ਦੀ ਕਿ ਉਹੀ ਬੱਲਿਆ ਇਹ ਨੰਬਰ ਤੇ
ਹਜ਼ਾਰ ਕਹਿੰਦੇ ਆ ਗੱਭਰੂ ਦੀ ਰੇਡ ਦੇ ਉੱਪਰ ਅਰਸ਼ ਜਗਦੀਪ ਮਨੀ ਤੇ ਨਾਲ ਪ੍ਰਿੰਸ ਮੇਰੇ ਮਿੱਤਰੋ। ਇੱਕ ਹਜ਼ਾਰ ਦੀ ਰੇਡ ਅਮਰੀਕਾ ਵਾਲੇ ਭਰਾਵਾਂ ਨੇ ਕਹਿੰਦੇ ਮਾਇਆ ਦੇ ਗੱਫੇ ਵੀ ਦੇਣੇ ਆ। ਏ ਆ ਵੇਖ, ਆ ਵੇਖ, ਆ ਵੇਖ, ਆ ਵੇਖ, ਆ ਆ ਆ ਕਿਉਂ ਮਿੰਟੂ ਨੰਬਰਦਾਰ ਕੈਨੇਡਾ ਪੰਦਰਾਂ ਤਰੀਕ ਦੇ ਸੱਦੇ ਆ। ਸਾਡਾ ਭਰਾ ਕਹਿੰਦੇ ਸੱਤ ਦਾ ਰਾਣੀ ਵਾਲਾ ਦੁਬਈ ਤੋਂ ਸਾਡੇ ਬਿੱਲੇ ਗਿੱਲ ਦੀਨੇ ਵਾਲੀ ਦਾ ਜਿਗਰੀ ਯਾਰ। ਤੇ ਆਓ ਸਾਹਮਣੇ ਕਹਿੰਦੇ ਕਾਂਤਾ ਸ਼ਿਕਾਰ ਮਾਛੀਆਂ ਵਾਲਾ, ਦਬੁਰਜੀ ਵਾਲਾ ਦੀਪ ਸ਼ਿਕਾਰਾਂ ਵਾਲਾ। ਆਓ ਸਾਹਮਣੇ ਓਏ ਮੇਰਾ ਰੱਬਾ, ਜੇ ਕਿਤੇ ਟਿਕਾ
ਆਓ ਗੁਰਦਾਸ ਵੀ ਪਾ ਰਹੀ ਹੈ। ਉਧਰ ਸਾਡੇ ਪ੍ਰਭਜੋਤ ਸਿੰਘ ਜੀ ਧਾਰੀਵਾਲ ਤੋਂ ਪੁੱਜੇ ਨੇ, ਨਾਲ ਗੁਰਪਿਆਰ ਸਿੰਘ ਹੁਣੀ ਅਸੀਂ ਸਤਿਕਾਰ ਕਰਦੇ ਆ।
ਆ ਆ ਕਬੱਡੀ ਇੱਕ ਹਜ਼ਾਰ ਦੀ ਅਮਰੀਕਾ ਵਾਲੇ ਭਰਾਵਾਂ ਵੱਲੋਂ ਆ ਮੇਰੇ ਮਿੱਤਰੋ। ਅਰਸ਼ ਜਗਦੀਪ ਤੇ ਨਾਲ ਸਾਡਾ ਵੀਰਾ ਮਨੀ, ਪਹਿਲਵਾਨ ਮੋਹਨ ਸਿੰਘ ਜੀ ਧਾਲੀਵਾਲ। ਔਰ ਕਹਿੰਦੇ ਵੱਡਾ ਮੇਲਾ ਉਹਨਾਂ ਦੇ ਨਾਮ ਦੇ ਉੱਪਰ ਆਏ ਸਾਲ ਦੀ ਤਰ੍ਹਾਂ ਹੋਵੇਗਾ ਮੇਰੇ ਮਿੱਤਰੋ। ਸਟਾਰ ਭਰਨੇ ਆ ਪ੍ਰਭ ਕਿਤੇ ਕਹਿੰਦੇ ਜੋਗਰਾਜ ਨੂੰ ਸੱਦ ਲੈਂਦਾ, ਕਿਤੇ ਕਿਤੇ ਗੁੱਗੂ।
ਸਾਹਮਣੇ ਕਹਿੰਦੇ ਦਲਸ਼ੇਰ ਨੇ ਢੇਗ ਲਿਆ ਧਰਤੀ ਮਾਂ ਨੂੰ ਮੱਥਾ, ਆਓ ਕਰ ਲਿਆ ਆਪਣੇ ਰੱਬ ਨੂੰ ਯਾਦ, ਆਓ ਪਾ ਦਿੱਤੀਆਂ ਵਿਰੋਧੀਆਂ ਦੇ ਵਿਹੜੇ ਵੱਲ ਕਬੱਡੀ ਇਸ ਵੇਲੇ ਮੁੰਡੇ ਨੇ। ਪਰ ਸਾਹਮਣੇ ਇਸ ਵੇਲੇ ਗੁਰਪ੍ਰੀਤ ਸਿੰਘ ਜੀ ਭੋਜੀਆਂ ਵਾਲੇ ਕੀ ਇਸ਼ਾਰਾ ਕਰ।
ਆਹ ਕਹਿੰਦੇ ਜੈਮਲ ਦੀ ਕਬੱਡੀ ਪੈ ਰਹੀ ਹੈ ਉਧਰ।
ਇਧਰ ਕਬੱਡੀ ਕਲੱਬ ਘਰਿਆਲੇ ਦੇ ਜਿੰਨੇ ਜਾਫੀ ਜੱਫੇ ਲਾਉਣਗੇ, ਹਰ ਜੱਫੇ ਦਾ ਇੱਕ ਇੱਕ ਹਜ਼ਾਰ ਐਨ ਆਰ ਆਈ ਵੀਰਾਂ ਵੱਲੋਂ ਤੇ ਬਾਬਾ ਬਾਬਾ ਜੀ ਵੱਲੋਂ ਦਿੱਤਾ ਜਾਵੇਗਾ। ਇੱਕ ਇੱਕ ਹਜ਼ਾਰ। ਭੀਮ ਦੀ ਕਬੱਡੀ ਪੈ ਰਹੀ ਹੈ।
ਆਹ ਸਾਹਮਣੇ ਕਹਿੰਦੇ ਭੀਮ ਦੀ ਰੇਡ ਪੈ ਰਹੀ ਹੈ। ਆਹ ਕਹਿੰਦੇ ਅਮਰਤ ਪੰਨੂ ਅਮਰੀਕਾ ਵਾਲੇ ਵੱਲੋਂ ਇੱਕ ਹਜ਼ਾਰ ਦੀ ਰੇਡ ਹੈ। ਆ ਵੀ ਭੀਮ ਭੱਜ ਆਇਆ ਤੇ ਅਮਰੀਕਾ ਵਾਲਾ ਕਹਿੰਦਾ ਓਏ ਪੰਜ ਪੰਜ ਸੌ ਦੇ ਦੋ ਨੋਟ ਦਿੱਤੇ ਜਾਣੇ ਆ। ਆਹ ਧੰਨਵਾਦ ਕਰਦਾ ਹੈ ਇੱਕ ਹਜ਼ਾਰ ਭੀਮ ਦੇ ਲਈ।
ਇੱਕ ਹਜ਼ਾਰ। ਇਧਰ ਬਾਬਾ ਰਣਜੀਤ ਸਿੰਘ ਜੀ ਰਾਣਾ, ਉਹਨਾਂ ਦਾ ਧੰਨਵਾਦ ਕਰਦੇ ਆ। ਸਮਾਜਪੁਰ ਦੀ ਸਾਰੀ ਸੰਗਤ ਦਾ, ਪੰਚਾਂ ਸਰਪੰਚਾਂ ਦਾ, ਉਹ ਪਹਿਲਵਾਨ ਟੋਨੇ ਭਰਾ ਦਾ ਵੱਡੇ ਪੱਧਰ ਤੇ। ਉਧਰ ਪ੍ਰੀਤ ਦੇ ਜੱਫੇ ਦਾ ਦੋ ਹਜ਼ਾਰ ਕਰਤਾ। ਇਧਰ ਸਿਰੇ ਦਾ ਜੱਫਾ ਲਾ ਕੇ ਮੁੰਡੇ ਨੇ ਬੱਲੇ ਬੱਲੇ ਕਰਵਾਈ ਆ। ਉਧਰ ਕਹਿੰਦੇ Prince Money Sarabjot U S A, Preet ਦਾ ਜੱਫਾ ਦੋ ਹਜ਼ਾਰ ਦਾ, ਇੱਕੋ ਜੱਫਾ ਦੋ ਹਜ਼ਾਰ ਦਾ, ਹਜ਼ਾਰ ਬਾਬਾ ਜੀ ਵੱਲੋਂ, ਤਿੰਨ ਹਜ਼ਾਰ ਦਾ ਜੱਫਾ, ਉਹ ਤਿੰਨ ਹਜ਼ਾਰ, ਤਿੰਨ ਹਜ਼ਾਰ ਆ
ਤਿੰਨ ਰੇਡਾਂ ਅਮਰਤ ਪੰਨੂ ਅਮਰੀਕਾ ਦਾ ਵੱਡਾ ਭਰਾ ਐਲਾਨ ਕਰਾਉਂਦਾ ਕਿ ਦੋ ਹਜ਼ਾਰ ਦੀਆਂ ਆਹ ਤਿੰਨ ਰੇਡਾਂ ਅਮਰੀਕਾ ਵਾਲੇ ਅੱਠ ਓਏ ਜਾਸੀ ਦੀਆਂ। ਅਮਰੀਕਾ ਵੱਡਾ ਭਰਾ ਸਾਡਾ ਕਹਿੰਦੇ ਅਮਰੀਕਾ ਰਹਿੰਦਾ, ਕੈਲੀਫੋਰਨੀਆ ਸ਼ਹਿਰ ਰਹਿੰਦਾ, ਪਰ ਸਾਹਮਣੇ ਇਸ ਵੇਲੇ ਓਏ ਦੀਪ ਦੀ ਰੇਡ ਚੀਕਾਂ ਗੱਲ ਕਰ। ਵਾਹ ਓਏ ਦੀਪ, ਆਸ ਦਾ ਨੱਚਦਾ ਕਿੱਥੇ ਰੱਖ। ਵਾਹ ਓ ਗੱਭਰੂਆ। ਇਹ ਬਾਬਾ ਜੀ ਪੁੱਜੇ ਨੇ ਸਾਡੇ ਨਿਹੰਗ ਸਿੰਘ ਜੀ, ਐਨ ਗੂਠਾ ਜਿਹਾ ਕਰਕੇ ਕਹਿੰਦੇ ਆ ਕਿ ਸਵਾਦ ਵੱਜਿਆ ਪਿਆ।
ਆ ਸਵਾਦ ਬੱਜਾ ਪਿਆ।
ਆਹ ਸਾਹਮਣੇ
ਇਹ ਇੱਕ ਹਜ਼ਾਰ ਦੀ ਕਹਿੰਦੇ ਰੇਡ ਆ ਵੀ ਮੇਰੇ ਮਿੱਤਰੋ, ਉਹ ਸਾਡਾ ਪ੍ਰਿੰਸ ਮਨੀ ਤੇ ਨਾਲ ਉਧਰਲੇ ਬੰਨੇ ਸਰਬਜੋਤ ਅਮਰੀਕਾ ਵਾਲਾ। ਆਓ ਸਤਿਕਾਰ ਕਰਦੇ ਆ ਭਰਾਵਾਂ ਦਾ। ਡਾਕਟਰ ਹਰਭਜਨ ਧਾਰੀਵਾਲ, ਉਹ ਵੀ ਕਬੱਡੀ ਨੂੰ ਬੜਾ ਪਿਆਰ ਕਰਦਾ ਹੈ, ਇਸ ਨਗਰ ਦੇ ਨਾਲ ਮੋਹ, ਇਸ ਨਗਰ ਨਾਲ ਪਿਆਰ ਹੈ ਭਰਾ ਦਾ। ਆਓ ਕਬੱਡੀ ਪੈ ਗਈ ਸ਼ਿੰਦੇ, ਮੈਨੂੰ ਲੱਗਦਾ ਇੱਕ ਇੱਕ ਰੇਡ ਬਾਕੀ,
ਇੱਕ ਇੱਕ ਰੇਡ ਬਾਕੀ, ਪਰ ਸਾਹਮਣੇ ਕਹਿੰਦੇ ਜੈਮਲ ਸਿੰਘ ਦੀ ਰੇਡ ਹੈ। ਇਹ ਕਹਿੰਦੇ ਜਸਵਿੰਦਰ।
ਦੋ ਹਜ਼ਾਰ ਬਾਬਾ ਜੀ ਵੱਲੋਂ ਪਾ ਕੇ ਪੰਜ ਹਜ਼ਾਰ ਦੀ ਆਹ ਕਬੱਡੀ ਮੇਰੇ ਮਿੱਤਰੋ। ਤਿੰਨ ਹਜ਼ਾਰ ਮਨੀ ਸਰਬਜੋਤ ਤੇ ਪ੍ਰਿੰਸ ਅਰਸ਼ ਔਲਖ ਤੇ ਨਾਲ ਸਾਡਾ ਭਰਾ ਉਧਰਲੇ ਬੰਨੇ ਜਗਦੀਪ, ਪੰਜ ਹਜ਼ਾਰ। ਲੈ ਭਾਈ ਤਿੰਨ ਤੁਸੀਂ ਦੇ ਦਿਓ ਬਾਬਾ ਜੀ, ਦੋ ਹਜ਼ਾਰ ਤੁਸੀਂ ਆਓ ਦਈਆ। ਸਾਢੇ ਅੜਤਾਲੀ ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਤੇਜਾ ਸਿੰਘ ਵਾਲਾ ਤੇ ਉਪ ਜੇਤੂ ਜਿਹੜੀ ਟੀਮ ਹੈ ਉਹ Majha ਖਾਲਸਾ ਘਰਿਆਲਾ ਤੀਹ ਨੰਬਰ ਲੈ ਕੇ ਅੱਜ ਦੇ ਮੈਚ ਦੀ ਜੇਤੂ ਟੀਮ। ਗੋਪੀ ਤੇਜਾ ਸਿੰਘ ਵਾਲਾ ਭਰਾ ਸਾਡਾ, ਉਹਦੀ ਟੀਮ ਜੇਤੂ ਰਹੀ ਹੈ। ਤੇਰਾਂ ਦਸੰਬਰ ਦਿਨਾਂ ਦੀਆਂ ਡਾਇਰੀਆਂ ਦੇ ਨੋਟ ਕਰ ਲਿਓ। ਅਰਸ਼, ਸੁਲਤਾਨ, ਖੁਸ਼ੀ ਤੇ ਕਹਿੰਦੇ ਯਾਦਾ ਯੋਧਾ ਜੱਗੇ ਚਿੱਟੀ ਵਰਗੇ ਤੇ ਨਾਲ ਸ਼ੀਲੂ ਆਉਣਾ ਬਾਹੂ ਅਕਬਰਪੁਰ ਦੀ ਧਰਤੀ ਦਾ। ਤੇਰਾਂ ਦਸੰਬਰ ਨਵੇਂ ਭੋਰਿਆਂ ਦੀ ਧਰਤੀ ਤੇ ਭਾਈ ਦਿਲਬਾਗ ਸਿੰਘ ਜੀ ਕਹਿੰਦੇ ਅਮਰੀਕਾ ਤੋਂ ਸੱਦੇ ਦੇ ਰਹੇ ਆ।